ਹਾਂਜੀ ਬਾਬਿਓ, ਕੀ ਹਾਲ ਨੇ? ਤੇ ਸਵੇਰ ਦੇ ਵੱਜ ਚੁੱਕੇ ਮਿੱਤਰੋ ਪੰਜ, ਤੇ ਆਪਾਂ ਚੱਲੇ ਹਾਂ ਅੱਜ ਫਿਰ ਟਾਹਲੀਆਣਾ ਸਾਹਿਬ ਸਾਈਕਲ ਤੇ, ਤੇ ਦੇਖਦੇ ਹਾਂ ਫਿਰ ਹੋਰ ਕਿੱਥੇ ਕਿੱਥੇ ਆਪਾਂ ਜਾਂਦੇ ਹਾਂ। ਨਾਲ ਆਪਣੇ ਜਾਣਾ ਮੁੰਡੇ ਨੇ Malwa point ਨੇ, ਤੇ ਉਹ ਵੀ ਆ ਰਿਹਾ ਆਪਣੇ ਪਿੰਡੋਂ। ਤੇ ਪਹੁੰਚਦੇ ਹਾਂ ਫਿਰ ਆਪਾਂ, ਦੇਖਦੇ ਹਾਂ ਅੱਗੇ ਜਾ ਕੇ। ਖਿੱਚਦਾ ਫਿਰ ਆਪਾਂ ਸਾਈਕਲ, ਤੇ ਪਾਠੀ ਸਿੰਘਾਂ ਦਾ ਪਾਠ ਵੀ ਚੱਲੀ ਜਾਂਦਾ ਗੁਰੂ ਘਰਾਂ ਦੇ ਵਿੱਚ। ਹਾਲੇ ਹਨੇਰਾ ਕਾਫੀ ਆ। ਤੇ ਦੇਖੋ ਫਿਰ ਮਿੱਤਰੋ, ਵੀਡੀਓ ਦੇ ਨਾਲ ਜੁੜੇ ਰਹੋ ਤੇ ਕਮੈਂਟ ਕਰਿਓ ਸਾਡੀ ਵੀਡੀਓ ਕਿੱਥੇ ਕਿੱਥੇ ਤੱਕ ਪਹੁੰਚਦੀ ਆ। ਸਾਈਕਲ ਮਿੱਤਰੋ ਚਲਾਇਆ ਕਰੋ ਤੇ ਪਾਣੀ ਦੀ ਬੋਤਲ ਜ਼ਰੂਰ ਰੱਖਿਆ ਕਰੋ ਨਾਲ, ਕਿਉਂਕਿ ਗਰਮੀ ਦੇ ਵਿੱਚ ਪਾਣੀ ਦੀ ਲੋੜ ਜਿਹੜੀ ਵੱਧ ਪੈਂਦੀ ਆ। ਤੇ ਰੂਟ ਆ ਮਿੱਤਰੋ ਆਪਣਾ ਬਾਇਆ ਦੱਦਾ ਹੋਰ, ਕਿਉਂਕਿ ਉਹ ਮੁੰਡੇ ਦਾ ਪਿੰਡ ਹੈਗਾ ਗੰਗੋਰਾ, ਉਹਨੇ ਆਉਣਾ ਇੱਧਰ ਦੀ ਤੇ ਆਪਾਂ ਜਾਵਾਂਗੇ ਮਿੱਤਰੋ ਦੱਦਾ ਹੋਰ ਵਿੱਚ ਦੀ। ਮੌਸਮ ਵੀ ਕਾਫੀ ਖਰਾਬ ਆ, ਕਣੀਆਂ ਪਈ ਜਾਂਦੀਆਂ ਨੇ। ਰੱਬ ਮਿਹਰ ਕਰੇ ਤੇ ਬਿਨਾਂ ਭਿੱਜੇ ਗੁਰੂ ਘਰ ਪਹੁੰਚ ਜਾਈਏ। ਤੇ ਚਲੋ ਮਿੱਤਰੋ ਚੱਲੀਏ ਫਿਰ। ਸਾਈਕਲ ਚਲਾਇਆ ਕਰੋ ਮਿੱਤਰੋ, ਸਿਹਤ ਵੀ ਵਧੀਆ ਰਹਿੰਦੀ ਆ, ਤੰਦਰੁਸਤੀ ਰਹਿੰਦੀ ਆ, ਗਰਮੀ ਨਿਕਲਦੀ ਆ ਸਰੀਰ ਦੀ। ਤੇ ਪਾਣੀ ਵੱਧ ਤੋਂ ਵੱਧ ਪੀਆ ਕਰੋ। ਮੀਂਹ ਤਾਂ ਪੂਰਾ ਹੀ ਪੈ ਰਿਹਾ ਮਿੱਤਰੋ, ਪਰ ਹੁਣ ਕਣੀਆਂ ਘਟ ਗਈਆਂ। ਚਲੋ ਫਿਰ ਵੀ ਆਪਾਂ ਪਹੁੰਚ ਗਏ ਪਿੰਡ ਦੱਦਾ ਹੋਰ। ਆ ਸਾਹਮਣੇ ਪਿੰਡ ਦੱਦਾ ਹੋਰੀ ਆ। ਤੇ ਚੱਲਦੇ ਆ ਫਿਰ ਆਪਾਂ ਰੋਡ ਤੇ। ਹਾਲੇ ਤੱਕ ਫੋਨ ਤਾਂ ਆਇਆ ਨਹੀਂ ਮੁੰਡੇ ਦਾ, ਹੋ ਸਕਦਾ ਉਹ ਵੀ ਰਸਤੇ ਦੇ ਵਿੱਚ ਹੀ ਹੋਵੇ, ਦੇਖਦੇ ਆ ਜਾ ਕੇ। ਤੇ ਲਓ ਮਿੱਤਰੋ, ਆ ਗਿਆ ਪਿੰਡ ਦੱਦਾ ਹੋਰ। ਠੰਡੀ ਠੰਡੀ ਹਵਾ ਚੱਲ ਰਹੀ ਆ, ਮਿੰਨੀ ਮਿੰਨੀ ਕਣੀ ਪੈ ਰਹੀ ਆ। ਨਾਲ ਚਲਾ ਰਹੇ ਆ ਸਾਈਕਲ, ਕਿਤੇ ਗਰਮ ਸਰਦ ਨਾ ਹੋ ਜਾਈਏ। ਇੱਧਰਲੇ ਪਾਸੇ ਨਹਿਰ ਵਾਲਾ ਰਾਹ ਰਹਿ ਜਾਂਦਾ। ਲਓ ਮਿੱਤਰੋ, ਮੀਂਹ ਪੂਰਾ ਪੈ ਕੇ ਹਟਿਆ, ਬਹੁਤ ਹੀ ਜ਼ਿਆਦਾ ਪਹਿਲਾਂ ਮੀਂਹ ਪੈ ਕੇ ਹਟਿਆ ਇੱਥੇ। ਜਿਵੇਂ ਸਾਡੇ ਖਾਤਰ ਹੀ ਰੁਕਿਆ ਹੁੰਦਾ ਵੀ ਚਲੋ ਚਲੋ ਲੰਘ ਜਾਓ, ਫਿਰ ਦੁਬਾਰੇ ਫੇਰ ਪੈ ਜਾਣਾ। ਲਓ ਮਿੱਤਰੋ, ਇੱਧਰ ਬਹੁਤ ਹੀ ਸੋਹਣਾ ਪਾਰਕ ਬਣਿਆ ਹੋਇਆ ਜਵਾਕਾਂ ਦੀ ਖਾਤਰ, ਘੁੰਮਣ ਫਿਰਨ ਦੀ ਖਾਤਰ ਸ਼ਾਮ ਨੂੰ। ਤੇ ਜਵਾਕਾਂ ਦੇ ਖੇਡਣ ਵਾਸਤੇ ਵੀ ਜਗ੍ਹਾਵਾਂ ਬਣੀਆਂ ਹੋਈਆਂ ਕਾਫੀ। ਲਓ ਜੀ, ਉਹ ਬੈਠਾ ਮੁੰਡਾ। ਪਹੁੰਚ ਗਿਆ ਆਪਾਂ ਦੱਦਾ ਰੋਡ ਤੇ। ਦੇਖਦੇ ਆਂ ਫਿਰ ਦਿਨੇ ਦਿਨੇ ਕਿੰਨੀ ਆਪਾਂ ਨੂੰ ਟ੍ਰੈਫਿਕ ਮਿਲਦੀ ਆ।
ਕਹਿਣੀ ਤੇ ਕਰਨੀ 'ਚ ਬਹੁਤ ਫਰਕ ਹੁੰਦਾ। ਉਹ ਕਹਿਣ ਵਾਲੇ ਹੀ ਸੀ, ਕਰਨ ਵਾਲੇ ਆਪਾਂ ਤਾਂ ਹੀ ਦੋ ਜਣੇ ਖੜੇ ਆ ਉੱਥੇ। ਆ ਜਾ ਆ ਜਾ। ਕਹਿਣੀ ਤੇ ਕਰਨੀ 'ਚ ਫਰਕ ਹੁੰਦਾ ਮਿੱਤਰੋ। ਤੇ ਸਾਡੇ ਪਿੰਡ ਹੋਰ ਬੰਦੇ ਵੀ ਕਹਿੰਦੇ ਸੀ ਆਉਣਾ ਨਾਲ, ਪਰ ਉਹ ਮਿਸ ਮਾਰ ਗਏ, ਅਸੀਂ ਦੋ ਹੀ ਰਹਿ ਗਏ। ਆਹ ਡੋਗੇਸ ਬਾਈ। ਲਓ ਮਿੱਤਰੋ, ਮੰਡੇਰ ਰੈਸਟੋਰੈਂਟ ਤੇ ਢਾਬਾ, ਇੱਥੇ ਵਧੀਆ ਖਾਣਾ ਪੀਣਾ ਬਣਦਾ, ਤੁਸੀਂ ਖਾ ਪੀ ਸਕਦੇ ਹੋ। ਤੇ ਨਾਲ ਹੀ ਇੱਧਰ ਬਣਿਆ ਹੋਇਆ ਮਿੱਤਰੋ ਇਹਨਾਂ ਦਾ ਪੈਲਸ, ਵਿਆਹ ਸ਼ਾਦੀਆਂ ਲਈ ਤੁਸੀਂ ਬੁੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਪੈਲਸ ਆ। ਤੇ ਇੱਧਰ ਆ ਜਾਂਦਾ ਮਿੱਤਰੋ ਭੱਠਾ। ਹੁਣ ਭੱਠੇ ਬੰਦ ਰਹਿਣਗੇ ਹਨਾ ਓਏ। ਤੇ ਲਓ ਮਿੱਤਰੋ, ਪਹੁੰਚ ਗਏ ਆਪਾਂ ਪਿੰਡ ਜਲਾਲਦੀ ਵਾਲ। ਆ ਵੀ ਆ ਗਿਆ ਮਗਰ ਮੁੰਡਾ ਜਲਾ ਆ ਦੇ ਲੈ ਇਹਦੀ ਗੇਰਾਂ ਵਾਲੀ ਦੇਖ ਲੈ।
ਦੇ ਗੇਰਾਂ ਵਾਲੀ।
ਆ ਦੇ ਲੈ, ਕਹਿੰਦਾ ਚੜਾਈ ਤੇ ਜਾਂਦੀ ਆ ਨਾ, ਇੱਥੇ ਚੜਾਈ ਇਹਨੂੰ ਕਿੱਥੇ ਦਿਖਾਈਏ। ਤੇ ਮਿੱਤਰੋ ਮਾਨਕ ਦਾ ਟਿੱਲਾ ਵੀ ਬਣਿਆ ਹੋਇਆ ਇੱਥੇ, ਪਿੰਡ ਦੇ ਵਿੱਚ ਦੀ ਵੀ ਰਾਹ ਜਾਂਦਾ ਤੇ ਰੋਡ ਤੋਂ ਵੀ ਰਾਹ ਜਾਂਦਾ। ਦਿਨ ਚੜ ਗਿਆ ਪੂਰਾ। ਤੇ ਇਹ ਇੱਧਰ ਆ ਜਾਂਦਾ ਕਮਲ ਮੈਰਿਜ ਪੈਲਸ, ਨਾਲ ਹੀ ਐਸ ਬੀ I bank ਆ ਜਾਂਦੀ ਆ। ਤੇ ਇੱਧਰ ਆ ਜਾਂਦਾ ਮਿੱਤਰੋ ਮਸ਼ਹੂਰ ਬੇਅੰਤ ਦਾ ਢਾਬਾ, ਬੇਅੰਤ ਸਵੀਟਸ। ਲਓ ਜੀ, ਬਹੁਤ ਵਧੀਆ ਪ੍ਰਬੰਧ ਹੁੰਦਾ ਇਹਨਾਂ ਦਾ। ਇੱਧਰ ਹੈਗਾ ਥਾਣਾ ਤੇ ਆ ਗਿਆ ਪਿੰਡ ਜਲਾਲਦੀ ਵਾਲ। ਤੇ ਰੋਡ ਤੋਂ ਦੀ ਆਪਾਂ ਚੱਲੇ ਹਾਂ ਕ੍ਰੋਸ ਕਰਕੇ। ਤੇ ਲਓ ਮਿੱਤਰੋ, ਪਹੁੰਚ ਗਏ ਆਪਾਂ ਰਾਏਕੋਟ ਬਰਨਾਲੇ ਚੌਂਕ ਦੇ ਵਿੱਚ। ਟ੍ਰੈਫਿਕ ਵੀ ਕਾਫੀ ਜ਼ਿਆਦਾ ਵੱਧ ਗਈ। ਲਓ, ਖਤਰਨਾਕ ਡਰਾਈਵਰੀ ਬਹੁਤ ਆ ਵਿੱਚ ਵਿੱਚ ਲੋਕਾਂ ਦੀ, ਖਤਰਨਾਕ ਨਹੀਂ ਕਰਨੀ ਚਾਹੀਦੀ। ਇਦੋਂ ਗਾਹਾਂ ਆ ਜਾਂਦਾ ਲੁਧਿਆਣਾ। ਲੁਧਿਆਣਾ ਇੱਥੋਂ ਹੈਗਾ ਚੁਤਾਲੀ ਕਿਲੋਮੀਟਰ, ਜਗਰਾਵਾਂ ਰਹਿ ਜਾਂਦਾ ਸਾਈਡ ਤੇ ਵੀਹ ਕਿਲੋਮੀਟਰ। ਡੋਗੇਸ ਬਾਈ ਹੁਣੀ ਇੱਧਰ ਵੀ ਫਿਰਦੇ ਆ। ਲਓ ਜੀ, ਇਹ ਆ ਬਰਨਾਲਾ ਚੌਂਕ, ਸ਼ਹਿਰ ਰਾਏਕੋਟ। ਤੇ ਫੇਰ ਆਊਗਾ ਗੁਰੂ ਘਰ ਟਾਹਲੀਆਣਾ ਸਾਹਿਬ। ਇੱਧਰਲੀ ਸਾਈਡ ਰਹਿ ਜਾਂਦਾ ਬਾਜ਼ਾਰ, ਇੱਧਰਲੀ ਸਾਈਡ ਰਹਿ ਜਾਂਦਾ ਬੱਸੀਆਂ। ਤੇ ਸਾਹਮਣੇ ਆ ਮਿੱਤਰੋ ਗੁਰਦੁਆਰਾ ਟਾਹਲੀਆਣਾ ਸਾਹਿਬ। ਤੇ ਚੱਲਦੇ ਆ ਫਿਰ ਆਪਾਂ। ਹੋਟਲ ਏ ਨਾਈਨ ਬਹੁਤ ਮਹਿੰਗਾ ਹੋਟਲ ਆ ਮਿੱਤਰੋ, ਪ੍ਰਬੰਧ ਵੀ ਸੁਣਿਆ ਵਧੀਆ ਹੁੰਦਾ, ਪਰ ਆਪਾਂ ਕਦੇ ਗਏ ਨਹੀਂ। ਤੇ ਰਾਏਕੋਟ ਸ਼ਹਿਰ ਦੀ ਜਿਹੜੀ ਇੱਕ ਸ਼ਾਨ ਆ ਮਿੱਤਰੋ, ਇੱਧਰ ਆ ਜਾਂਦਾ ਤਾਰਾ ਸਿੰਘ ਆਰਟ ਗੈਲਰੀ। ਜਿਹੜੀਆਂ ਮਹਿਦੇ ਵਾਲਾ ਸਾਹਿਬ ਤੁਸੀਂ ਤਸਵੀਰਾਂ ਬਣੀਆਂ ਹੋਈਆਂ ਦੇਖੀਆਂ, ਮੂਰਤੀਆਂ ਸਾਰੀਆਂ ਜ਼ਿਆਦਾਤਰ ਤਾਰਾ ਸਿੰਘ ਜੀ ਦੀਆਂ ਬਣਾਈਆਂ ਹੋਈਆਂ ਨੇ। ਇੱਧਰ ਆ ਜਾਂਦੀ ਆ H D F C bank, ਨਾਲ ਸਿਮਰਤ ਹਸਪੀਟਲ।
ਤੇ ਬਿਲਕੁਲ ਸਾਹਮਣੇ ਆ ਮਿੱਤਰੋ ਮਾਰੂਤੀ ਸੁਜ਼ੂਕੀ। ਤੇ ਇੱਧਰ ਬਾਈਆਂ ਨੇ ਖੋਲਿਆ ਗੰਨੇ ਦੇ ਜੂਸ ਵਾਲਾ, ਆਪਣਾ ਪੰਜਾਬ ਹੋਵੇ, ਬਹੁਤ ਵਧੀਆ ਕੰਮ ਆ ਬਾਈਆਂ ਦਾ, ਇੱਥੇ ਵੀ ਆ ਕੇ ਜਾਇਆ ਕਰੋ। ਉਧਰ ਮਿੱਤਰੋ ਸਾਹਮਣੇ ਡਿਊਟੀ ਆ, ਆਪਾਂ ਜਾਵਾਂਗੇ ਇੱਧਰ ਦੀ ਕਿਉਂਕਿ ਇੱਧਰ ਪਾਰਕਿੰਗ ਆ, ਪਰ ਸਾਈਕਲ ਤਾਂ ਆਪਾਂ ਅੰਦਰ ਹੀ ਲੈ ਜਾਂਗੇ ਉੱਤਰ ਕੇ। ਤੇ ਆ ਰਾਹ ਬਣਾਤਾ ਮਿੱਤਰੋ ਬਹੁਤ ਵਧੀਆ, ਤੇ ਇੱਧਰ ਕਵਰਿੰਗ ਵੀ ਕਰਤੀ ਸਾਰੀ। ਤੇ ਸਾਹਮਣੇ ਮਿੱਤਰੋ ਗੁਰਦੁਆਰਾ ਟਾਹਲੀਆਣਾ ਸਾਹਿਬ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਆਹ ਪਾਰਕਿੰਗ ਆ ਸਾਰੀ। ਦੁਕਾਨਾਂ ਨੇ ਜਿਹੜੀਆਂ ਹਾਲੇ ਕੁਝ ਕੁ ਬੰਦ ਨੇ। ਇਤਿਹਾਸਕ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਪਏ ਹੋਏ ਨੇ ਇੱਥੇ। ਤੇ ਚੱਲਦੇ ਆਂ ਫਿਰ ਆਪਾਂ ਮੱਥਾ ਟੇਕਦੇ ਆਂ, ਫਿਰ ਅੱਗੇ ਚਾਲੇ ਪਾਵਾਂਗੇ। ਲਓ ਜੀ, ਤੇ ਲਓ ਮਿੱਤਰੋ ਆ ਗਏ ਆਪਾਂ ਟਾਹਲੀਆਣਾ ਸਾਹਿਬ। ਸਾਈਕਲਾਂ ਨੂੰ ਜਿੰਦੇ ਲਾਤੇ, ਇੱਕ ਹੀ ਜਿੰਦਾ ਸੀ ਆਪਣੇ ਕੋਲ, ਆਪਾਂ ਦੋਵਾਂ ਟਾਇਰਾਂ ਨੂੰ ਲਾਤਾ। ਤੇ ਸੰਗਤਾਂ ਹੌਲੀ ਹੌਲੀ ਆ ਰਹੀਆਂ ਨੇ, ਸੁਣਦੇ ਆਂ ਗੁਰੂ ਦੀ ਬਾਣੀ ਅੰਦਰ ਬਹਿ ਕੇ, ਤੇ ਫਿਰ ਅੱਗੇ ਚਾਲੇ ਪਾਵਾਂਗੇ। ਤੇ ਲਓ ਮਿੱਤਰੋ, ਤੇ ਟਾਹਲੀਆਣਾ ਸਾਹਿਬ ਆਪਾਂ ਜਾਏ, ਤੇ ਹੁਣ ਆਪਣਾ ਰੂਟ ਹੈਗਾ ਮਿੱਤਰੋ ਝੋਲੜਾ, ਤੇਰਾਂ ਮੰਜ਼ਲੀ ਠਾਠ। ਤੇ ਮਿਲਦੇ ਆਂ ਜਾ ਕੇ ਰਸਤੇ 'ਚ। ਤੇ ਰੂਟ ਹੈਗਾ ਆਪਣਾ ਬਾਇਆ ਬੱਸੀਆਂ, ਸਿੱਧਾ ਰੋਡੋ ਰੋਡ ਝੋਲੜਾ। ਤੇ ਇੱਧਰ ਆ ਗਈ ਮਿੱਤਰੋ ਡਿਉਢੀ, ਮੇਨ ਗੇਟ ਆ ਜਿਹੜਾ ਰੋਡ ਦੇ ਉੱਤੇ ਗੁਰਦੁਆਰਾ ਟਾਹਲੀਆਣਾ ਸਾਹਿਬ ਦਾ। ਤੇ ਹੁਣ ਆਪਾਂ ਮਿਲਦੇ ਆਂ ਤੁਹਾਨੂੰ ਝੋਲੜਾਂ ਦੀ ਠਾਠ ਤੇ। ਲਓ ਮਿੱਤਰੋ, ਆਹ ਹੁਣ ਰੂਟ ਆ ਆਪਣਾ। ਇੱਧਰੋਂ ਆਪਾਂ ਆਏ ਸੀ ਤੇ ਵਾਪਸੀ ਤੇ ਆਪਾਂ ਇੱਧਰ ਚੱਲੇ ਆਂ। ਇਹ ਰੂਟ ਹੈਗਾ ਬੱਸੀਆਂ ਵਾਲਾ। ਦੁਕਾਨਾਂ ਤਕਰੀਬਨ ਸਾਰੀਆਂ ਬੰਦ ਹੀ ਆ ਹਲੇ। ਟਾਈਮ ਹੋ ਗਿਆ ਸਵਾ ਛੇ ਦੇ ਆਸ-ਪਾਸ, ਤੇ ਅੱਠ ਸਾਢੇ ਅੱਠ ਵਜੇ ਨੂੰ ਦੁਕਾਨਾਂ ਨੇ ਜਿਹੜੀਆਂ ਖੁੱਲਣ ਲੱਗਦੀਆਂ ਨੇ। ਇਹ ਵੀ ਰਾਹ ਜਿਹੜਾ ਜਿਹੜਾ ਬਾਹਲਾ ਖਰਾਬ ਹੋ ਗਿਆ। ਕੰਮ ਆਪਾਂ ਨੂੰ ਪਤਾ ਹੀ ਆ ਕਿੰਨੇ ਕੁ ਹੁੰਦੇ ਆ, ਕਿੰਨੇ ਕੁ ਨਹੀਂ ਹੁੰਦੇ। ਜਦੋਂ ਮੀਂਹ ਪੈਂਦਾ ਫਿਰ ਨਾਲ ਦੀ ਨਾਲ ਇਕੱਠਾ ਹੀ ਪੱਥਾ ਪੈਂਦਾ। ਲਾਈਟਾਂ ਮਾਰਤੀਆਂ ਬਾਈ ਨੇ, ਸਾਨੂੰ ਰੁਕਣਾ ਪੈਣਾ ਥੋੜ੍ਹਾ ਜਿਹਾ। ਆ ਜਾ ਭਾਈ ਟਰੱਕ ਵਾਲਿਆ।
ਦੇਖ ਲਓ ਮਿੱਤਰੋ, ਇਹ ਰੰਗਲੇ ਪੰਜਾਬ ਦੀਆਂ ਸੜਕਾਂ, ਰੰਗਲੇ ਪੰਜਾਬ ਦੀਆਂ ਸੜਕਾਂ ਨੇ ਇਹ। ਵੱਖਰਾ ਪੰਜਾਬ ਬਣਾਉਣਾ ਕਹਿੰਦੇ ਅਸੀਂ। ਏਡੇ ਕੁ ਟੋਟੇ ਨਹੀਂ ਆਪਾਂ ਤੋਂ ਲੋਟ ਹੁੰਦੇ, ਹੋਰ ਤਾਂ ਪਤਾ ਨਹੀਂ ਕੀ ਕਰਾਂਗੇ। ਚੱਲ ਵੇ ਭਾਈ ਟਰੱਕ ਵਾਲਿਆ, ਚੱਲ ਮੁੰਡਿਆ, ਚਲੋ। ਇੱਧਰ ਆ ਜਾਂਦਾ ਮਿੱਤਰੋ ਜੱਸਾ ਢਾਬਾ, ਤੇ ਸਾਹਮਣੇ ਆ ਮਿੱਤਰੋ ਪਟਵਾਰਖਾਨਾ। ਇੱਧਰ ਪਟਵਾਰਖਾਨਾ ਜੀ। ਇੱਧਰ ਆ ਜਾਂਦੀ ਆ ਵੇਰਕਾ ਡੈਰੀ, ਦੁੱਧ, ਦਹੀਂ, ਲੱਸੀ, ਦੇਸੀ ਘਿਓ, ਪਨੀਰ ਤੁਸੀਂ ਲੈ ਸਕਦੇ ਹੋ। ਕੇ ਵੀ ਸਿਨੇਮਾ ਵੀ ਆ ਰਾਏਕੋਟ ਦੇ ਵਿੱਚ। ਰਾਏਕੋਟ ਵਾਸੀਆਂ ਨੂੰ ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਹੁਣ ਇੱਥੇ ਹੀ ਤੁਸੀਂ ਸਾਰੀਆਂ ਫਿਲਮਾਂ ਦੇਖ ਸਕਦੇ ਹੋ। ਡਾਕੂ ਦਾ ਮੁੰਡਾ ਥ੍ਰੀ ਵੀ ਲੱਗੀ ਹੋਈ ਆ ਤੇ ਜ਼ੋਂਬੀ ਲੈਂਡ ਵੀ ਲੱਗੀ ਹੋਈ ਆ। ਬਹੁਤ ਦਰਖਤ ਨੇ ਮਿੱਤਰੋ ਇਹ ਸੜਕ ਤੇ। ਧੁੱਪ ਦੇ ਵਿੱਚ ਜੇ ਤੁਸੀਂ ਖੜਨਾ ਕਿਤੇ ਤਾਂ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ, ਤੁਹਾਨੂੰ ਚਾਰੇ ਪਾਸੇ ਛਾਂ ਹੀ ਛਾਂ ਮਿਲੇਗੀ। ਲਓ ਮਿੱਤਰੋ, ਬੱਸੀਆਂ ਦਾ ਬਾਜ਼ਾਰ ਪਹੁੰਚ ਗਏ ਆਪਾਂ ਬੱਸੀਆਂ ਦੇ ਵਿੱਚ। ਬੀਕਾਨੇਰ ਸਵੀਟਸ। ਆ ਗਿਆ ਮਿੱਤਰੋ ਬੱਸੀਆਂ ਦਾ ਅੱਡਾ। ਤੇ ਇੱਥੋਂ ਹੁਣ ਜਾਵਾਂਗੇ ਆਪਾਂ ਐ ਨੂੰ ਖੱਬੇ ਪਾਸੇ ਨੂੰ। ਲਓ ਚੱਲਿਆ ਬਾਈ ਵੀ ਸਬਜ਼ੀ ਲੈ ਕੇ। देखिए दोस्तों, ये जो जो रोड जा रहा है, ये सीधा जा रहा है नानकसर तेरह मंजिली ठाड़ जोलना पर। ये कौन सा जीप जा रहा है? देखने में तो इंसान जैसा लगता है। कहाँ से हो तुम प्राणी? ओ, ये तो हमारे साथ ही है, धरती से ही है, ये पृथ्वी गोला से है ये। चलते हैं दोस्तों नानकसर तेरह मंजिली ठाड़ जोलना के पास, आपको भी दर्शन करवाएं। सामने चढ़ाई है, देखते हैं जाकर क्या होता है। ये देखिए दोस्तों, हमारी मंजिल हमें नजर आ चुकी है और धीरे धीरे हम हमारी मंजिल की तरफ बढ़ रहे हैं। ये प्राणी भी हमारे साथ आ चुका है।
चलते हैं ठाठ की तरफ। तेरह मंजिली ठाठ झोलना। गुरु साहब की बानी की आवाज़ आपको सुन रही है, तो चलते हैं। बहुत ही चढ़ाई है जहाँ पर। बहुत चढ़ाई है दोस्तों। पहुंच चुके हैं हम नानकसर तेरह मंजिली ठाठ झोलना। ये देखिए।
ਸ੍ਰੀ ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਕਰਕੇ ਬੋਲਣਾ ਜੀ, ਸ੍ਰੀ ਵਾਹਿਗੁਰੂ ਜੀ। ਇਹ ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ।
ਤੇ ਪਹੁੰਚ ਗਏ ਮਿੱਤਰੋ ਆਪਾਂ ਠਾਠ ਤੇ, ਤੇ ਹੁਣ ਦਰਸ਼ਨ ਕਰ ਲਈਏ ਗੁਰੂ ਮਹਾਰਾਜ ਦੇ, ਤੇ ਬਾਕੀ ਅੱਗੇ ਦੀ ਵੀਡੀਓ ਦੇ ਨਾਲ ਜੁੜੇ ਰਹੋ ਨਾਲ ਦੀ ਨਾਲ। ਦੇਖਦੇ ਹਾਂ ਹੋਰ ਆਪਾਂ ਕਿੱਥੇ ਕਿੱਥੇ ਜਾਂਦੇ ਹਾਂ ਤੇ ਮੱਥਾ ਟੇਕਦੇ ਹਾਂ ਗੁਰੂ ਸਾਹਿਬ ਨੂੰ, ਨਮਸਕਾਰ ਕਰਦੇ ਹਾਂ, ਗੁਰੂ ਦੀ ਬਾਣੀ ਸੁਣਦੇ ਹਾਂ। ਤੇ ਲਓ ਮਿੱਤਰੋ, ਸਰੋਵਰ ਵੀ ਦਿਖਾਉਂਦੇ ਹਾਂ ਤੁਹਾਨੂੰ। ਤੇ ਜੋੜੇ ਆ ਜਿਹੜੇ ਉਤਾਰ ਕੇ ਅੰਦਰ ਜਾਓ, ਲਿਖਿਆ ਹੋਇਆ ਸਪੈਸ਼ਲ ਤੌਰ ਤੇ। ਤੇ ਦਿਖਾਉਂਦੇ ਹਾਂ ਹੁਣ ਆਪਾਂ ਤੁਹਾਨੂੰ ਸਰੋਵਰ। ਲਓ ਜੀ, ਬਹੁਤ ਵੱਡਾ ਮਿੱਤਰੋ ਸਰੋਵਰ। ਸਰੋਵਰ 'ਚ ਤੈਰਨਾ ਮਨਾ। ਦੇਖੋ ਸਰੋਵਰ, ਪੂਰਾ ਸਾਫ ਪਾਣੀ ਆ, ਤਾਜ਼ਾ ਤਾਜ਼ਾ ਪਾਣੀ ਛੱਡਿਆ ਹੋਇਆ। ਸਰੋਵਰ ਦੀ ਸਫਾਈ ਵੀ ਕੀਤੀ ਹੋਈ ਆ। ਟਟੀਰੀਆਂ ਫਿਰਦੀਆਂ, ਟਰੀ ਟਰੀ ਕਰਦੀਆਂ। ਤੇ ਕਰਤੀ ਆਪਾਂ ਵਾਪਸੀ ਮਿੱਤਰੋ। ਤੇ ਨਾਨਕਸਰ ਠਾਠ ਝੋਲਣਾ ਤੇਰਾਂ ਮੰਜ਼ਲੀ ਤੋਂ। ਦੋ ਰੂਟ ਨੇ ਮਿੱਤਰੋ, ਇੱਕ ਤਾਂ ਇੱਧਰ ਰਹਿ ਜਾਂਦਾ, ਇਹ ਰਹਿ ਜਾਂਦਾ ਸ਼ਾਹਜਹਾਨਪੁਰ ਵੱਲ, ਤੇ ਇੱਕ ਰਹਿ ਜਾਂਦਾ ਆਹ, ਇਹ ਹੈਗਾ ਨੱਥੋਵਾਲ ਵੱਲ ਦੀ। ਤੇ ਨੇੜੇ ਪੈਂਦਾ ਮਿੱਤਰੋ ਆਹ ਨੱਥੇਵਾਲ ਵੱਲ, ਨੱਥੋਵਾਲ ਵੱਲ ਦੀ ਜਿਹੜਾ ਲਾਂਘਾ, ਤੇ ਜਿਹੜਾ ਸ਼ਾਹਜਹਾਨਪੁਰ ਵੱਲ ਦੀ ਆ ਉਹ ਪੈਂਦਾ ਦੂਰ। ਤੇ ਹੁਣ ਆਪਾਂ ਚੱਲਾਂਗੇ ਨੱਥੋਵਾਲ ਪਿੰਡ ਵਿੱਚ, ਤੇ ਚੱਲਦੇ ਆਂ ਫਿਰ ਆਪਾਂ ਆਪਣੇ ਪਿੰਡ ਨੂੰ, ਦੇਖਦੇ ਆਂ ਰਾਹ ਵਿੱਚ ਕਿਹੜੇ ਕਿਹੜੇ ਪਿੰਡ ਆਉਂਦੇ ਆ। ਇਸੇ ਰਾਹ ਤੇ ਹੀ ਮਿੱਤਰੋ ਸਕੂਲ ਪੈਂਦਾ ਬਾਬਾ ਈਸਰ ਸਿੰਘ ਤੇ ਬਾਬਾ ਕੁੰਦਨ ਸਿੰਘ ਝੋਲਣਾ ਦਾ। ਹਵਾ ਚੱਲ ਪਈ ਮਿੱਤਰੋ, ਚੱਲ ਪਈ ਹਵਾ। ਲਹਿੰਦੀ ਆ ਥਕਾਵਟ? ਲਹਿੰਦੀ ਨੀ। ਖੁਰਾਕ ਖਾ ਕੇ ਆਇਆ ਕਰੋ ਘਰੋਂ ਫਿਰ। ਤੈਨੂੰ ਕਿਹਾ ਸੀ ਪਾਣੀ ਭਰ ਲਾ, ਹੈਂ, ਤਾਂ ਹੀ ਤਾਂ ਗਰਮੀ ਨਾਲ ਭਿੱਜੀ ਨਹੀਂ ਹੋਈ ਟੀ-ਸ਼ਰਟ, ਸੁੱਕੀ ਪਈ ਆ ਪੂਰੀ। ਉਹੀ ਆਉਂਦੀ ਆ ਗਰਮੀ ਨੂੰ ਰਾਂਝੇ ਨੂੰ। ਆਹ ਪਹਿਲਾਂ ਵਾਲੀ ਠਾਠ ਆ ਵੀਰੇ, ਤੇ ਇੱਧਰ ਦੀ ਆਪਾਂ ਜਾਂਦੇ ਆ, ਦੇਖਦੇ ਹਾਂ ਜੇ ਆਪਾਂ ਨੂੰ ਲਾਂਘਾ ਮਿਲ ਜੂਗਾ, ਸ਼ਾਰਟਕਟ ਰਾਹ। ਇਹ ਵੀ ਬਹੁਤ ਵਧੀਆ ਬਣਾਤੀ ਹੁਣ, ਰਾਹਦਾਰੀ ਬਣ ਗਈ ਦੇਖੋ।
ਹਾਰਨ ਦਾ ਕੀ ਕੰਮ ਹੈ, ਗੁਰੂ ਨਾਨਕ ਦੀ ਓਟ ਲਵੋ। ਲਓ ਜੀ, ਲੜੀਆਂ ਲੁੜੀਆਂ ਲਾਈਆਂ ਹੋਈਆਂ, ਨਗਰ ਕੀਰਤਨ ਹੋ ਕੇ ਹਟਿਆ ਤਾਂ ਕਰਕੇ ਜਿਹੜੀ ਬਹੁਤ ਵਧੀਆ ਸਜਾਵਟ ਕੀਤੀ ਹੋਈ ਆ। ਤੇ ਲਓ ਇਹ ਰਾਹਦਾਰੀ ਖਾਲੀ ਆ, ਹੋਰ ਵੀ ਬਹੁਤ ਕੰਮ ਚੱਲੀ ਜਾਂਦਾ। ਇੱਧਰ ਸਰੋਵਰ ਆ, ਬਹੁਤ ਵਧੀਆ ਰਾਹਦਾਰੀ ਬਣਾਤੀ। ਲਓ ਆਹ ਸਾਰਾ ਕੱਚਾ ਹੁੰਦਾ ਸੀ ਪਹਿਲਾਂ, ਕੁਛ ਨਹੀਂ ਸੀ ਹੁੰਦਾ ਇੱਥੇ। ਇੱਧਰ ਦੇਖੋ ਬਹੁਤ ਵਧੀਆ ਸੋਹਣੀ ਇੱਥੇ ਪਾਰਕ ਹੈਗਾ ਜਿਹੜੀ ਬਣਾਤੀ, ਸਮਾਗਮ ਵੇਲੇ ਹੁਣ ਦਿੱਕਤ ਨਹੀਂ ਆਉਂਦੀ। ਤੇ ਲਓ ਸੜਕ ਵੀ ਬਣਾਤੀ ਪੂਰੀ ਵਧੀਆ। ਆਹ ਦੇਖੋ ਸਾਰਾ ਬਹੁਤ ਵਧੀਆ ਇਹ ਬਣਾਤਾ, ਜਿੰਨੇ ਵੀ ਇੱਥੇ ਪ੍ਰਬੰਧਕ ਸੀਗੇ ਉਹਨਾਂ ਵੱਲੋਂ ਲੋਕਾਂ ਦੀ ਸੇਵਾ ਲਈ ਗਈ ਆ, ਲੋਕਾਂ ਨੇ ਵੀ ਬਹੁਤ ਸੇਵਾ ਕੀਤੀ। ਬੂਟੇ ਵੀ ਲਾਤੇ, ਦਰਖਤ ਵੀ ਲਾਤੇ। ਲਓ ਸ਼ਾਰਟਕਟ ਜਿਹੜਾ ਆਪਣਾ ਆਹ ਰਾਹ ਹੁੰਦਾ, ਇਹ ਆਪਣਾ ਕੱਟ ਗਿਆ, ਸ਼ਾਰਟਕਟ ਪੈ ਗਏ ਆਪਾਂ ਇੱਧਰ ਦੀ। ਆ ਗਈ ਸਾਹਮਣੇ ਸੜਕ ਨੱਥੋਵਾਲ ਪਿੰਡ ਵਾਲੀ। ਲਓ ਮਿੱਤਰੋ ਆ ਗਏ ਆਪਾਂ ਪਿੰਡ ਨੱਥੋਵਾਲ, ਤੇ ਫੇਰ ਆਊਗਾ ਮੂਹਰੇ ਧੂਰਕੋਟ, ਧੂਰਕੋਟ ਤੋਂ ਬਾਅਦ ਫਿਰ ਆਊਗਾ ਆਪਣਾ ਪਿੰਡ ਕਾਲਸਾ। ਲਓ ਜੀ ਨੱਥੋਵਾਲ ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ ਆਪਾਂ। ਤੇ ਆ ਆ ਗਿਆ ਮਿੱਤਰੋ ਪਿੰਡ ਧੂਰਕੋਟ। ਨੱਥੋਵਾਲ ਤੋਂ ਬਾਅਦ ਧੂਰਕੋਟ ਪਿੰਡ, ਫਿਰ ਇਸ ਤੋਂ ਬਾਅਦ ਆਊ ਮਿੱਤਰੋ ਕਾਲਸਾ। ਆ ਕੀ ਦਾ ਜਾਨਵਰ ਖੁੱਲਿਆ ਫਿਰਦਾ ਵਾ, ਇਹ ਤੋਂ ਬਚ ਕੇ ਜਾਣਾ ਪੈਣਾ। ਹੰਬ ਗਏ ਮਿੱਤਰੋ, ਧੂਰਕੋਟ ਆ ਕੇ ਪਾਣੀ ਪੀ ਲਈਏ। ਜ਼ੋਰ ਲੱਗ ਗਿਆ ਬਾਲਾ, ਕਿਉਂਕਿ ਇੱਕ ਤਾਂ ਪਹਿਲੀ ਵਾਰ ਆਏ ਹਾਂ ਆਪਾਂ, ਤੇ ਫਿਰ ਹਵਾ ਵੀ ਸਿੱਧੀ ਚੱਲਦੀ ਆ। ਦੇਖ ਲਓ ਪੂਰੀ ਸਿੱਧੀ ਹਵਾ ਇੱਧਰ ਨੂੰ ਚੱਲਦੀ ਆ, ਜ਼ੋਰ ਲੱਗ ਗਿਆ ਬਹੁਤ। ਪਾਣੀ ਵੀ ਰਹਿ ਗਿਆ ਥੋੜ੍ਹਾ, ਤੇ ਪਿੰਡ ਵੀ ਬਸ ਆਪਣਾ ਨੇੜੇ ਹੀ ਆ। ਆ ਸਾਹਮਣੇ ਹੈਗਾ ਆਪਣਾ ਵੱਧ ਤੋਂ ਵੱਧ ਡੇਢ ਕਿਲੋਮੀਟਰ ਬਸ। ਚੱਲਦੇ ਹਾਂ ਆਪਾਂ ਘਰੇ। ਚਾਹ ਪਾਣੀ ਚਾਹ ਪਾਣੀ ਪੀਈਏ।
ਧੰਨਵਾਦ ਜੀ, ਧੰਨਵਾਦ।
ਚੱਲ ਠੀਕ ਆ, ਓਕੇ ਜੀ, ਫੇਰ ਮਿਲਦੇ ਹਾਂ ਅਗਲੀ ਵੀਡੀਓ 'ਚ।
ਚੰਗਾ, ਓਕੇ।
ਆ ਗਏ ਮਿੱਤਰੋ ਘਰੇ ਆਪਾਂ।
ਤੇ ਲਓ ਮਿੱਤਰੋ, ਆ ਗਏ ਆਪਾਂ ਘਰੇ। ਹਨੇਰਾ ਹੈਗਾ ਵੀ ਹੋਇਆ ਪਿਆ, ਲਾਈਟ ਲੂਟ ਲਾਈਏ। ਲਓ ਜੀ, ਤੇ ਮਿਲਦੇ ਆ ਮਿੱਤਰੋ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ, ਤੇ ਜੁੜੇ ਰਹੋ ਆਪਣੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੀ ਲਾਈਕ ਕਰਿਓ, ਵੱਧ ਤੋਂ ਵੱਧ cycling ਕਰਿਆ ਕਰੋ ਤੇ ਸਿਹਤ ਵਧੀਆ ਰੱਖੋ। ਮਿਲਦੇ ਹਾਂ।